ਸੋ ਆਓ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਥੰਮ ਸਾਹਿਬ ਜੀ ਦੇ। ਗੁਰੂ ਨਾਨਕ ਦੇਵ ਜੀ ਇਸ ਸਥਾਨ ਗੁਰਦੁਆਰਾ ਥੰਮ ਸਾਹਿਬ ਦੇ ਵਿੱਚ ਆਪਣੀ ਯਾਤਰਾ ਦੇ ਦੌਰਾਨ ਆਏ ਸਨ। ਉਹ ਪਿੰਡ ਉਦੋਕੇ ਦੇ ਵਿੱਚ ਇੱਕ ਸੰਯੁਕਤ ਨੰਬਰਦਾਰ ਦੇ ਘਰ ਵਿੱਚ ਠਹਿਰੇ ਸਨ। ਉਸ ਸਮੇਂ ਉਹਨਾਂ ਨੇ ਆਪਣੇ ਠਹਿਰਨ ਦੇ ਲਈ ਇੱਕ ਕੱਚਾ ਕੋਠਾ ਤਿਆਰ ਕਰਵਾਇਆ ਅਤੇ ਉਸ ਸਥਾਨ 'ਤੇ 9 ਮਹੀਨੇ ਅਤੇ 26 ਦਿਨ ਠਹਿਰੇ। ਜਦੋਂ ਗੁਰੂ ਨਾਨਕ ਦੇਵ ਜੀ ਉੱਥੋਂ ਜਾਣ ਲੱਗੇ ਤਾਂ ਉਸ ਕੱਚੇ ਕੋਠੇ ਦੀ ਜੋ ਛੱਤ ਸੀ, ਉਹ ਡਿੱਗਣ ਵਾਲੀ ਹਾਲਤ ਵਿੱਚ ਸੀ। ਗੁਰੂ ਨਾਨਕ ਦੇਵ ਜੀ ਨੇ ਸ਼ਤੀਰੀ ਦੇ ਹੇਠਾਂ ਇੱਕ ਥੰਮ੍ਹ ਬਣਵਾਇਆ ਤਾਂ ਕਿ ਛੱਤ ਨੂੰ ਡਿੱਗਣ ਤੋਂ ਬਚਾਇਆ ਜਾ ਸਕੇ।